ਗਿੱਲਾ ਕੂੜਾ ਕਿਹੜੇ 'ਚ ਤੇ ਸੁੱਕਾ ਕੂੜਾ ਗਿੱਲੇ 'ਚ। ਤੁਸੀਂ ਆਪਣਾ ਕੋਈ ਨਾ ਕੋਈ ਮਿੱਤਰ ਪਿਆਰਾ, ਰਿਸ਼ਤੇਦਾਰ, ਭਾਈ ਭੈਣ ਅੱਜ ਬਾਹਰ ਗਿਆ ਹੋਇਆ, ਸਭ ਤੋਂ ਪਹਿਲੀ ਫੋਨ ਦੇ ਉੱਤੇ ਗੱਲ ਕੀ ਕਰਦਾ ਜੀ ਉਹ? ਕਿ ਬੇਬੇ ਬਾਪੂ, ਇੱਥੇ ਸਫਾਈ ਬਹੁਤ ਆ। ਇਹੀ ਗੱਲ ਕਰਦਾ ਨਾ। ਉਹ ਸਫਾਈ ਉੱਥੋਂ ਦੇ ਲੋਕਾਂ ਨੇ ਰੱਖੀ ਵੀ ਆ, ਕੋਈ ਬਾਹਰੋਂ ਤਾਂ ਨਹੀਂ ਆ ਕੇ ਕਰ ਗਿਆ। ਜੇ ਤੁਹਾਡਾ ਪਿੰਡ ਸਾਫ਼ ਹੋਊਗਾ, ਤੁਸੀਂ ਸਾਥ ਦਓਗੇ, ਤਾਂ ਤੁਹਾਡੀ ਉਹ ਸ਼ਾਬਾਸ਼ੇ ਹੋਊ। ਤੁਸੀਂ ਹੁਣ ਵੀ ਕਿਤੇ ਜਾ ਕੇ ਦੇਖ ਲਓ, ਤੁਹਾਨੂੰ ਉਹੀ ਲੇਜ਼, ਕੁਰਕੁਰੇ, ਲਿਫਾਫੇ, ਡਾਈਪਰਸ ਆਦਿ ਅੱਗੇ ਅੜੇ ਹੋਏ ਮਿਲਣਗੇ ਹਰ ਇੱਕ ਪੁਆਇੰਟ ਦੇ ਉੱਤੇ, ਹਰ ਇੱਕ ਹੌਦੀ ਦੇ ਵਿੱਚ। ਜਦੋਂ ਘਰ ਤੋਂ ਕੂੜਾ ਚੱਕਣਾ ਸਟਾਰਟ ਹੋ ਗਿਆ, ਉਦੋਂ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਊਗਾ। ਜਿੰਨੀ ਵੀ ਗਲਣਯੋਗ ਸਮੱਗਰੀ ਆ, ਆਪਣੀ ਸਬਜ਼ੀ ਭਾਜੀ ਬਚੀ ਹੋਈ, ਚਾਹ ਪੱਤੀ ਹੋ ਗਈ, ਚੁੱਲ੍ਹੇ ਦੀ ਸਵਾਹ ਹੋ ਗਈ, ਬੋਕਰ ਦੀ ਮਿੱਟੀ ਹੋ ਗਈ, ਫਲਾਂ ਸਬਜ਼ੀਆਂ ਦੇ ਛਿਲਕੇ ਹੋ ਗਏ, ਇਹ ਸਾਰਾ ਹਰੀ ਬਾਲਟੀ ਦਾ ਸਮਾਨ ਹੈ। ਜਿਹੜਾ ਕੂੜਾ ਆਪਣੇ ਆਪ ਨਹੀਂ ਗਲਦਾ ਕੁਦਰਤੀ ਤੌਰ ਦੇ ਉੱਤੇ, ਅੱਜ ਵੀ ਉਦਾਂ ਹੀ ਪਿਆ, ਦਸ ਸਾਲ ਬਾਅਦ ਵੀ ਉਦਾਂ ਹੀ ਪਿਆ, ਲਿਫਾਫਾ ਹੋ ਗਿਆ, ਪਲਾਸਟਿਕ ਹੋ ਗਈ, ਜੁੱਤੀ, ਚੱਪਲ, ਕੰਚ ਹੋ ਗਿਆ, ਉਹ ਕੂੜਾ ਹੋ ਗਿਆ ਸੁੱਕਾ ਕੂੜਾ। ਇਸ ਤਰ੍ਹਾਂ ਦਾ ਹਰ ਇੱਕ ਸਮਾਨ ਜਿਹੜਾ ਨਹੀਂ ਗਲਦਾ ਕੁਦਰਤੀ ਤੌਰ ਦੇ ਉੱਤੇ, ਉਹ ਤੁਸੀਂ ਨੀਲੀ ਬਾਲਟੀ ਦੇ ਵਿੱਚ ਪਾ ਕੇ ਦਿਆ ਕਰਨਾ। ਇਸ ਟਰਾਈਸਾਈਕਲ ਦੇ ਉੱਤੇ, ਰੇਹੜੀ ਦੇ ਉੱਤੇ ਇੱਕ ਸਪੀਕਰ ਲੱਗਿਆ ਹੋਊਗਾ। ਜਦੋਂ ਬੀਹੀ ਦੇ ਵਿੱਚ ਆਏ ਤਾਂ ਚਾਰ ਘਰਾਂ ਨੂੰ ਪਤਾ ਲੱਗ ਜਾਊਗਾ ਵੀ ਬਾਪੂ ਜੀ ਆ ਗਏ ਨੇ, ਤਾਂ ਆਪਣਾ ਡਸਟਬਿਨ ਆ ਜਿਹੜਾ ਤੁਸੀਂ ਇਹ ਗੇਟ ਦੇ ਨੇੜੇ ਕਰ ਦੇਣਾ, ਇਹ ਨਾਲ ਦੀ ਨਾਲ ਖਾਲੀ ਕਰਕੇ ਬਾਪੂ ਜੀ ਨੇ ਉੱਥੇ ਹੀ ਰੱਖ ਦੇਣਾ। ਡੇਲੀ ਦਾ ਪ੍ਰੋਸੈਸ ਹੈ ਇਹ, ਮਤਲਬ ਪੂਰੇ ਮਹੀਨੇ ਵੀਹ ਤੋਂ ਪੱਚੀ ਦਿਨ ਤੁਹਾਡੇ ਘਰੇ ਬਾਪੂ ਜੀ ਸਰਵਿਸ ਦੇਣ ਆਉਣਗੇ, ਮਤਲਬ ਰੇਹੜੀ ਲੈ ਕੇ ਆਉਣਗੇ। ਫੇਰ ਤੁਸੀਂ ਉਹਨਾਂ ਨੂੰ ਇਹ ਜਿਹੜੇ ਪੰਜਾਹ ਰੁਪਏ ਆ ਆਪਣੇ ਪੇ ਕਰਨੇ ਆ। ਜਦੋਂ ਤੱਕ ਤੁਸੀਂ ਘਰੋਂ ਕੂੜਾ ਕਰਕੇ ਅਲੱਗ ਨਹੀਂ ਦਓਗੇ, ਉਦੋਂ ਤੱਕ ਅਸੀਂ ਇਹ ਸਮੱਸਿਆ ਦਾ ਹੱਲ ਨਹੀਂ ਕਰ ਪਾਵਾਂਗੇ। ਅਸੀਂ ਕੀ ਕਰਾਂਗੇ ਮਿਲ ਕੇ ਪੰਚਾਇਤ ਦੇ ਨਾਲ? ਜਿੰਨਾ ਵੀ ਗਲਣਯੋਗ ਕੂੜਾ ਹੋਊਗਾ, ਇਹ ਇਹ ਉਹ ਟੋਇਆਂ ਦੇ ਵਿੱਚ ਜਾਊਗਾ, ਇਹਦੀ ਖਾਦ ਬਣ ਜੂਗੀ। ਉਹ ਪੰਚਾਇਤ ਪ੍ਰਾਪਰਟੀ ਆ, ਤੁਸੀਂ ਪਿੰਡ ਦੇ ਵਿੱਚ ਵਰਤ ਸਕਦੇ ਹੋ ਉਹਨੂੰ, ਵਧੀਆ ਇੱਕ ਨੰਬਰ ਦੀ ਖਾਦ ਬਣਦੀ ਆ ਉਹ। ਇਹ ਚੰਗੀ ਸਰਵਿਸ ਆ, ਮਾੜੀ ਸਰਵਿਸ ਆ? ਪਹਿਲਾਂ ਤਾਂ ਇਹ ਦੱਸੋ, ਚੰਗੀ ਸਰਵਿਸ ਆ। ਇਸ ਤਰ੍ਹਾਂ ਕਰਕੇ ਜਿਹੜਾ ਇਹ ਸਿਸਟਮ ਹੈ ਕਾਮਯਾਬ ਹੋਊਗਾ, ਤੁਹਾਡਾ ਪਿੰਡ ਸਾਫ਼ ਤੇ ਸੋਹਣਾ ਹੋਊਗਾ। ਕੂੜੇ ਨੂੰ ਆਪਾਂ ਇਕੱਲਾ ਕੂੜਾ ਕਰਕੇ ਨਾ ਜਾਣੀਏ, ਕੂੜਾ ਸਿੱਧਾ ਸਿੱਧਾ ਆਪਣੀ ਸਿਹਤ ਦੇ ਨਾਲ ਜੁੜਿਆ। ਅਸੀਂ Roundglass foundation ਵੱਲੋਂ ਵੀ ਇਹ ਵਾਅਦਾ ਕਰਦੇ ਹਾਂ ਕਿ ਸਾਨੂੰ ਪੰਚਾਇਤ ਸਹਿਯੋਗ ਦੇਵੇ, ਅਸੀਂ ਹਰ ਇੱਕ ਪੱਖ ਦੇ ਉੱਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ।